ਇੱਕ ਓੰਕਾਰ ਐਸਾ ਪਦ ਹੈ, ਕਿਸੇ ਬਿਪਤਾ ਵਿੱਚ ਫਸ ਗਏ ਹੋ, ਕਿਸੇ ਮੁਸ਼ਕਲ ਵਿੱਚ ਫਸ ਗਏ ਹੋ, ਤੇ ਜਿਤਨੇ ਹਿਰਦੇ ਦੀ ਗਹਿਰਾਈ ਵਿੱਚੋਂ ਆਖੋਗੇ ਨਾ ਇੱਕ ਓੰਕਾਰ, ਓਨੀ ਛੇਤੀ ਰੱਖਿਆ ਕਰਨ ਵਾਸਤੇ ਪਹੁੰਚ ਜਾਂਦਾ ਹੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਸ਼ਬਦ ਕੀ ਵਰਤੇ ਆ? ਅਤ ਭਾਰੀ। ਤੇ ਜੀਵਨ ਵਿੱਚ ਕਈ ਵਾਰ ਹੋ ਜਾਂਦਾ ਨਾ, ਮੁਸ਼ਕਲ ਆਉਂਦੀ ਹੈ ਜਾਂ ਬਹੁਤ ਭਾਰੀ ਵੱਡੀ ਮੁਸ਼ਕਲ ਆ ਜਾਂਦੀ ਹੈ, ਲੱਗਦਾ ਵੀ ਇਹਦਾ ਹੱਲ ਹੋਣਾ ਹੀ ਨਹੀਂ, ਉਹ ਸਾਨੂੰ ਲੱਗਦਾ, ਪਰ ਪਰਮਾਤਮਾ ਦੇ ਕੋਲ ਹਰ ਮੁਸ਼ਕਲ ਦਾ ਹੱਲ ਹੈ। ਸਾਧ ਸੰਗਤ ਜੀ, ਬਸ ਉਹਦੇ ਨਾਮ ਨੂੰ ਉਚਾਰਨ ਕਰਨਾ ਹੈ। ਇਹ ਬਾਣੀ ਦੀ ਪੰਕਤੀ ਪੜ੍ਹੀ ਨਾ ਦਾਸ ਨੇ, ਗੁਰੂ ਨੇ ਪੜ੍ਹਵਾਈ ਹੈ, ਦਾਸ ਨੇ ਪੜ੍ਹ ਦਿੱਤੀ ਹੈ। ਜਹ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਬਹੁਤ ਭਾਰੀ ਮੁਸ਼ਕਲ ਆਣ ਪਵੇ ਤੇਰੇ ਜੀਵਨ ਦੇ ਵਿੱਚ, ਚਲਦਿਆਂ ਚਲਦਿਆਂ ਕਿਤੇ ਬਹੁਤ ਭਾਰੀ ਮੁਸ਼ਕਲ ਆਣ ਪਈ ਹੈ, ਲੋਕਾਂ ਦੇ ਤਰਲੇ ਹਾੜੇ ਕੱਢਦਾ ਹੋਇਆ ਤੂੰ ਥੱਕ ਚੁੱਕਾ ਹੈ, ਅੱਕ ਚੁੱਕਾ ਹੈ, ਢੇਰੀ ਢਾਹ ਚੁੱਕਾ ਹੈ, ਤੇ ਹੁਣ ਸਾਰੇ ਪਾਸਿਓਂ ਸਾਰੇ ਕੰਨੀਓਂ ਧਿਆਨ ਮੋੜ ਕੇ ਸੁਰਤ ਨੂੰ ਨਾਮ ਦੇ ਵਿੱਚ ਅਭੇਦ ਕਰਕੇ ਤੇ ਵੇਖ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਲੰਮਾ ਸਮਾਂ ਨਹੀਂ, ਇੱਕ ਖਿੰਨ ਵਿੱਚ। ਇੱਕ ਖਿੰਨ ਕੀ ਹੈ ਜੀ? ਅੱਖ ਝਮਕਣ ਜਿੰਨਾ ਸਮਾਂ। ਹੁਣ ਇੱਥੋਂ ਵਾਹਿਗੁਰੂ ਦੀ ਸ਼ਕਤੀ ਦਾ ਅੰਦਾਜ਼ਾ ਲਾਓ, ਵਾਹਿਗੁਰੂ ਜੀ ਦੇ ਨਾਮ ਦਾ ਅੰਦਾਜ਼ਾ ਲਾਓ ਕਿ ਕਿੱਡੀ ਭਾਰੀ ਉਹਦੀ ਤਾਕਤ ਹੈ। ਉਹਦੀ ਤਾਕਤ ਇੰਨੀ ਭਾਰੀ ਹੈ ਵੀ ਭਾਰੀ ਤੋਂ ਭਾਰੀ ਮੁਸ਼ਕਲ ਵੀ ਉਸ ਤਾਕਤ ਦਾ ਸਾਹਮਣਾ ਨਹੀਂ ਕਰ ਸਕਦੀ। ਬਸ ਲੋੜ ਹੈ ਹਿਰਦੇ ਦੀ ਗਹਿਰਾਈ ਵਿੱਚ ਜਾ ਕੇ ਉਹਦੇ ਨਾਮ ਨੂੰ ਉਚਾਰਨ ਕਰਨਾ। ਤਾਂ ਇੱਕ ਓੰਕਾਰ ਉਚਾਰਨ ਮਾਤਰ ਤੋਂ ਹੀ ਰੱਖਿਆ ਕਰਨ ਵਾਲਾ ਹੈ। ਇੱਕ ਬੇਨਤੀ ਹੋਰ ਕਰਦਾ ਜਾਵਾਂ, ਜੇ ਮਨ ਵਿੱਚ ਆਵੇ ਵੀ ਮੁਸ਼ਕਲ ਆਈ ਹੈ, ਮੁਸ਼ਕਲ ਵਿੱਚ ਘਿਰੇ ਆ, ਫਸੇ ਆ, ਉਚਾਰਨ ਕੀਤਾ ਹੈ ਇੱਕ ਓੰਕਾਰ, ਪਰ ਮੁਸ਼ਕਲ ਗਈ ਨਹੀਂ ਹੈ, ਤੇ ਸ਼ੰਕਾ ਨਹੀਂ ਕਰਨਾ, ਅੰਦਰ ਝਾਤ ਮਾਰਨੀ ਹੈ, ਅੰਦਰ ਅਜੇ ਉਹ ਟਿਕਾ ਵਾਲਾ ਬਣਿਆ ਨਹੀਂ ਹੋਵੇਗਾ। ਜੇ ਉਹ ਟਿਕ ਕੇ ਟਿਕਾ ਵਿੱਚ ਆ ਕੇ ਇੱਕ ਵਾਰ ਕਹਿ ਦਿੱਤਾ ਨਾ ਇੱਕ ਓੰਕਾਰ, ਤੇ ਮੁਸ਼ਕਲ ਉੱਥੇ ਰਹਿ ਨਹੀਂ ਸਕਦੀ। ਫਰਕ ਸਾਡੇ ਅੰਦਰ ਹੀ ਹੈ, ਵਾਹਿਗੁਰੂ ਵਾਲੇ ਪਾਸੇ ਕੋਈ ਫਰਕ ਨਹੀਂ।